ਜੀ ਸੱਜਣੋ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਤੇ ਸਾਰੇ ਠੀਕ ਠਾਕ ਹੋਵੋਗੇ ਨਾ? ਤੇ ਅੱਜ ਬਾਈ ਆਪਣੇ ਕੋਲੋਂ ਰਾਜਸਥਾਨ ਤੋਂ ਆਏ ਨੇ ਸੈੱਟ ਦੋ ਲੈਣ ਵਾਸਤੇ, ਆਪਣੇ ਕੋਲੇ ਬੁਕਿੰਗ ਕਰਵਾਈ ਸੀ 10 ਦਿਨ ਪਹਿਲਾਂ। ਤੇ ਤੁਹਾਨੂੰ ਆਪਾਂ ਸੈੱਟ ਦੱਸ ਦਿੰਦੇ ਆ, 9-2 ਵਾਲਾ ਸੈੱਟ ਆ ਇਹ, 15 ਇੰਚੀ ਦੇ ਵਿੱਚ ਦੋ ਸਬਵੂਫਰ ਲੱਗੇ ਇਹਦੇ ਵਿੱਚ 15 ਇੰਚੀ ਦੇ ਵਿੱਚ, ਤੇ 6 ਇੰਚੀ ਸਪੀਕਰ ਨੇ 9 ਪੀਸ, 4 ਇੱਧਰਲੀ ਸਾਈਡ ਤੇ, 4 ਉੱਧਰ ਹੈ। ਤੇ ਬਾਕੀ ਆਪਾਂ ਜਿੰਨੀ ਵੀ ਫਿਟਿੰਗ ਬਾਈ ਜੂ ਦੇ ਮੁਤਾਬਕ ਆਪਾਂ ਬਾਈ ਦਾ ਸਾਈਜ਼ ਲੈ ਲਿਆ ਸੀ ਜੂ ਦਾ, ਤੇ ਉਸ ਹਿਸਾਬ ਨਾਲ ਆਪਾਂ ਐਲਾਂ ਦੀ ਸੈਟਿੰਗ ਕਰਕੇ ਦਿੱਤੀ ਆ। ਤੇ ਬਾਕੀ ਆਹ ਮੋਨੋ ਦੀ ਫਿਟਿੰਗ ਹੋਣੀ ਆ, ਇਹਦੇ ਨਾਲ ਪੱਤੀਆਂ ਲੱਗਣੀਆਂ ਜਿੰਨੀਆਂ ਵੀ, 16 GB ਦੀ ਪੈਨ ਡਰਾਈਵ, 6 ਮਹੀਨੇ ਦੀ ਵਾਰੰਟੀ ਤੇ A to Z ਸਾਰੀ ਆਪਾਂ ਸੈਟਿੰਗ ਕਰਕੇ ਦਿੱਤੀ ਆ ਬਾਈ ਨੂੰ। ਤੇ ਵਾਟਰਪ੍ਰੂਫ ਸੈੱਟ ਹੈ ਇਹ। ਤੇ ਬਾਕੀ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ, ਹਨਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਬਾਈ ਆਪਣਾ?
ਮੇਰਾ ਨਾਮ ਹੈ ਜੀ ਰਣਜੋਤ ਸਿੰਘ, ਪਿੰਡ ਮੇਰਾ 7Rb, ਤਹਿਸੀਲ ਪਦਮਪੁਰ, ਜ਼ਿਲ੍ਹਾ ਸ਼੍ਰੀ ਗੰਗਾਨਗਰ।
ਠੀਕ ਹੈ। ਠੀਕ ਹੈ ਬਾਈ।
ਅੱਛਾ, ਤੇ ਅਸੀਂ ਤੁਹਾਨੂੰ 10 ਦਿਨ ਪਹਿਲਾਂ ਗੱਲ ਹੋਈ ਸੀ ਤੁਹਾਡੇ ਨਾਲ।
ਠੀਕ ਹੈ ਜੀ।
ਫਿਰ ਮੈਂ ਕਿਹਾ ਵੀ ਅਸੀਂ ਸੈੱਟ ਬਣਾਉਣਾ, ਤੁਸੀਂ ਫਿਰ ਅੱਜ ਸਾਨੂੰ ਬਣਾ ਕੇ ਦਿੱਤਾ।
ਠੀਕ ਹੈ ਜੀ।
ਬਾਕੀ ਐਂਗਲ ਵਧੀਆ ਮਜ਼ਬੂਤੀ ਹੈ ਜੀ, ਸਾਨੂੰ ਸਿਰਫ ਕੁਝ ਨਹੀਂ ਕਰਨਾ, ਜਾ ਕੇ ਅਸੀਂ ਨਟ ਹੀ ਕੱਸਣੇ ਆ ਤੇ ਡੈਕ ਸਾਡਾ ਚਾਲੂ ਆ।
ਠੀਕ ਠੀਕ ਹੈ।
ਬਾਕੀ ਡੈਕੋਰੇਸ਼ਨ ਬਹੁਤ ਹੀ ਵਧੀਆ, ਚੱਲਣ ਤੋਂ ਬਾਅਦ ਤੁਸੀਂ ਦੇਖੋਗੇ ਇਹਦੇ ਰੰਗ ਤੇ ਔਰ ਢੰਗ।
ਠੀਕ ਹੈ ਬਾਈ ਜੀ।
ਠੀਕ ਹੈ ਜੀ।
ਤੇ ਬਾਈ ਜੀ ਆਪਣੇ ਕੋਲੋਂ ਕਿੰਨੀ ਦੂਰ ਪੈਗਾ ਬਾਈ ਇੱਥੋਂ?
ਆਪਣਾ ਜੀ 270 ਕਿਲੋਮੀਟਰ ਪਿੰਡ ਆ।
ਠੀਕ ਹੈ। ਤੇ 15 ਇੰਚੀ ਸੈੱਟ ਲੈਣ ਵਾਸਤੇ ਜੇ ਤੁਹਾਨੂੰ ਵੀ ਇਹ ਸੈੱਟ ਚਾਹੀਦਾ, ਆਪਣੇ ਕੋਲ ਆਨਲਾਈਨ ਬੁਕਿੰਗ ਕਰਵਾ ਸਕਦੇ ਹੋ ਤੇ ਆਪਣੇ ਚੈਨਲ ਦੇ ਨਾਲ ਬਣਿਆ ਰਿਹਾ ਕਰੋ। ਧੰਨਵਾਦ ਦੋਸਤੋ।